ਦੇਖੀ ਆ।
ਅੱਛਾ, ਕਿੱਥੇ ਕਿੱਥੇ ਨਿਕਲਿਆ ਤੁਹਾਡਾ?
ਸਿੱਖਾਂ ਵਾਲੇ ਬੀੜ ਤੇ ਜੀ।
ਸਿੱਖਾਂ ਵਾਲੇ ਵੀ।
ਸਿੱਖਾਂ ਕਿਹੜੀ? ਸਿੱਖਾਂ ਵਾਲੇ ਬੀੜ ਦੇ ਕਿਹੜੀ ਗੱਡੀ ਦੀ ਗੱਲ ਕਰਦਾ?
ਆਹ ਤੇ ਮੋਬਾਈਲ ਤੇ ਜਿੰਦਰ ਨੂੰ ਫੋਨ ਲਾ, ਸ਼ੇਅਰ ਕਰੇ ਖਬਰ।
ਆਹ ਗੱਡੀ, ਆਹ ਔਰਲੀ ਗੱਡੀ ਦੀ ਦਿਖਾਈ ਵੀਡੀਓ ਵੀਰੇ, ਦਿਖਾਈ।
ਮੇਰੇ ਫੋਨ 'ਚ ਥੋੜੋ ਆ, ਐ ਨਾ ਬੋਲ ਮੈਨੂੰ, ਮੇਰੀ ਗੱਲ ਸੁਣ ਲੈ।
ਬਈ ਮੇਰੀ ਗੱਲ ਸੁਣ, ਮੇਰੀ ਗੱਲ, ਸਾਡੀ ਗੱਡੀ ਆ ਬਈ, ਇੱਥੇ ਬਾਬਾ ਫਰੀਦ ਚ ਪੱਕੀ ਲੱਗੀ ਵੀ ਆ, ਡੇਲੀ ਪਰਮਾਨੈਂਟ ਆ।
ਹੈਲੋ ਹੈਲੋ, ਤੇਰੀ ਗੱਡੀ ਆ ਇਹ?
ਦੇਖ ਪਹੁੰਚਾਂ ਮੇਰੀ ਜੇਬ ਚ ਪਈਆਂ ਵਾ।
ਚੋਰ ਤਾਂ ਚੋਰ ਹੀ ਆ ਬਾਬਾ ਤੂੰ।
ਓ ਯਾਰ ਚੋਰ ਆ ਵੀਰੇ ਯਾਰ, ਅਸੀਂ ਡੇਲੀ ਬਈ
ਓਏ ਹੈਲੋ, ਮੇਰੇ
ਦਿਓ ਮਾੜਾ ਫੋਨ।
ਗੱਡੀ ਚਲਾਉਂਦੇ ਆ।
ਨਾਲ ਜਿੱਦ ਨਾ ਬਾਬਾ, ਤੈਨੂੰ ਮੈਂ ਕੈਮਰੇ 'ਚ ਗੱਡੀ ਦਿਖਾ ਦਿੰਦਾ, ਗੱਲ ਕਰੀ ਮੁੱਕ, ਠੀਕ ਆ ਨਾ?
ਹਾਂ, ਦਿਖਾ ਦੇ ਬਈ, ਦਿਖਾ।
ਤੇ ਜੇ ਮੈਂ ਗੱਡੀ ਵਿਖਾਤੀ ਤੇ ਮੈਂ ਬੁੰਡ ਪਾੜੂੰਗਾ ਤੇਰੀ,
ਹਾਂ, ਠੀਕ ਆ। ਹਾਂ ਹਾਂ ਬਈ, ਜ਼ਰੂਰ
9609
ਠੀਕ ਆ ਨਾ? ਭੁਲੇਖੇ 'ਚ ਫਿਰਦਾ ਹੋਵੇਂ ਕਿਤੇ, ਮੈਂ ਮੰਗਾ ਦਿੰਦਾ ਤੈਨੂੰ ਵੀਡੀਓ।
ਤੇਰਾ ਮੇਰਾ ਸਿਰ ਹੋਊਗਾ ਵੀਰੇ, ਤੇਰੀਆਂ ਜੁੱਤੀਆਂ ਹੋਣਗੀਆਂ, ਠੀਕ ਆ। ਹਾਂ, ਲਗਾ ਲਾ।
ਕੀ ਹੈ, ਤੁਸੀਂ ਚੋਰੀ ਕੀਤੀ ਹੈ ਜੀ?
ਕਾਲ ਕਰਨੀ ਹੈ। ਹਾਂ, ਕਾਲ।
ਕੀ ਕਦੋਂ ਤੋਂ ਚੋਰੀ ਕਰ ਰਹੇ ਹੋ ਤੇ ਕੀ ਅੱਜ
ਪਹਿਲਾ ਚਾਂਸ ਸੀ।
ਤੁਸੀਂ ਨਾਲ ਕੌਣ ਸੀ ਤੁਹਾਡੇ? ਤੁਸੀਂ ਵੀ ਨਾਲ ਸੀਗੇ ਜੀ?
ਹਾਂਜੀ, ਮੈਂ ਤੇ ਜਾ ਰਿਹਾ ਜੀ ਦਿੱਲੀ ਲੈਣ।
ਤੁਹਾਡੇ ਵਿੱਚੋਂ ਮਾਸਟਰਮਾਈਂਡ ਕੌਣ ਹੈ ਟਰਾਂਸਫਾਰਮ ਖੋਲ੍ਹਣ ਦਾ?
ਕਿੰਨੇ ਜਾਣੇ ਹੋ ਤੁਸੀਂ ਟੋਟਲ?
ਲਾਈਵ ਚੱਲਦਾ ਪਿਆ ਜੀ ਆਪਣਾ।
ਕਮਾਲ ਆ ਗੁਰੂਆ ਦਾ।
ਹਾਂਜੀ ਸਰ, ਤੁਸੀਂ ਮੌਜੂਦ ਹੋ ਨਾਲ ਤੇ ਕੀ ਕਹਿਣਾ ਚਾਹੁੰਦੇ ਹੋ, ਇਦਾਂ ਦੀਆਂ ਵਾਰਦਾਤਾਂ ਜਿਹੜੀ ਕੰਟੀਨਿਊ ਹੋ ਰਹੀਆਂ ਤੇ
ਅਸੀਂ ਇਹ ਕਹਿਣਾ ਚਾਹੁੰਦੇ ਸਰ ਵੀ ਮੈਂ ਬਿਜਲੀ ਬੋਰਡ ਦੇ ਵਿੱਚ ਐਜ ਏ ਜੇਈ ਕੰਮ ਕਰਦਾ ਇੱਥੇ ਕੋਟਕਪੂਰੇ। ਪਿਛਲੇ ਹਫ਼ਤੇ ਦੌਰਾਨ ਮਤਲਬ ਸਾਡੇ ਪੰਜ ਟਰਾਂਸਫਾਰਮਰ ਚੋਂ ਤੇਲ ਪਿੰਡ ਦੁਆਰਿਆਣਾ ਤੋਂ ਚੋਰੀ ਕੀਤਾ ਗਿਆ ਤੇ ਪੰਜ ਟਰਾਂਸਫਾਰਮਰਾਂ ਚੋਂ ਪਿੰਡ ਜਲਾਲੇਆਣੇ ਚੋਂ ਤੇਲ ਚੋਰੀ ਕੀਤਾ ਗਿਆ। ਹਾਂਜੀ, ਅੱਜ ਫੇਰ ਅਸੀਂ ਨਵੀਂ ਘਟਨਾ ਇੱਥੇ ਮੁਕਤਸਰ ਰੋਡ ਤੇ ਫੜੀ ਹੈ। 100 ਕੇ ਵੀ ਟਰਾਂਸਫਾਰਮ ਦੇ ਬਰਾਬਰ ਗੱਡੀ ਲਾ ਕੇ ਇਹਨਾਂ ਨੇ ਤੇਲ ਕੱਢਿਆ, 185 ਲੀਟਰ ਤੇਲ ਕੱਢਿਆ, ਜਿਸ ਦੀ ਕੀਮਤ ਲਗਭਗ 25-26 ਹਜ਼ਾਰ ਰੁਪਈਆ ਹੈ।
ਇਹ ਮੰਨੇ ਆ ਵੀ ਹੋਰ ਵੀ ਚੋਰੀਆਂ ਕੀਤੀਆਂ ਉਹਨਾਂ ਨੇ?
ਇਹ ਹਾਂਜੀ, ਮੰਨਦੇ ਆ, ਮੰਨਦੇ ਆ, ਮੰਨਦੇ ਆ ਵੀ ਹੋਰ ਵੀ ਚੋਰੀਆਂ ਕੀਤੀਆਂ।
ਇਹ ਟਰੈਪ ਲਾ ਕੇ ਕਾਬੂ ਕੀਤੇ ਗਏ? ਇਹਨਾਂ ਦੀ ਜਾਣਕਾਰੀ ਟਰੈਪ ਲਾ ਕੇ ਕੀਤੇ ਗਏ ਜੀ?
ਹਾਂਜੀ, ਗੱਡੀ ਇਹਨਾਂ ਦੀ ਕੈਮਰੇ 'ਚ ਆ ਗਈ, ਸੀਸੀ ਫੁਟੇਜ ਦੇ ਵਿੱਚ ਆਈ ਉਹਨਾਂ ਦੇ।
ਕਿੰਨੇ ਦਾ ਤੁਸੀਂ ਤੇਲ ਵੇਚ ਚੁੱਕੇ ਹੋ ਹੁਣ ਤੱਕ?
ਇਹਨਾਂ ਨੇ ਅੱਜ ਦੀ ਤਰੀਕ ਦਾ ਦੱਸਿਆ, ਇਹ ਕਹਿੰਦੇ ਮੰਨਿਆ, ਕਹਿੰਦੇ ਅੱਜ 7500 ਦਾ ਵਿੱਚ ਹੈ, 7500 ਦਾ ਵਿੱਚ ਹੈ।
ਜੀ, 7500 ਦੇ ਵਿੱਚ। ਇਹ ਆਈਡੀਆ ਜੇਈ ਸਾਹਿਬ, ਵੈਸੇ ਕੀ ਰੇਟ ਕੀ ਹੈ ਤੇਲ ਇਹ?
ਰੇਟ ਅੱਜ ਕੱਲ੍ਹ ਦੀ, ਅੱਜ ਦੀ ਰੇਟ ਦੇ ਲਗਭਗ ਸਰ ਨਹੀਂ, 100 ਪਲੱਸ ਹੈਗਾ, 130 30 35 ਰੁਪਏ ਲਗਭਗ।
100 ਪਲੱਸ ਹੋਊਗਾ ਮੇਰੇ ਖਿਆਲ। ਹਾਂਜੀ, 130 35 ਰੁਪਏ ਆ
ਹਾਂਜੀ, ਹੋ ਸਕਦਾ ਵੱਧ ਹੋਵੇ,
ਆਹ ਤਸਵੀਰਾਂ ਦੇਖ ਸਕਦੇ ਹੋ।
ਜੀ। ਜੀ ਜੀ
ਨਵਾਂ ਫਰੈਸ਼ ਰੇਟ ਆ ਜਿਹੜਾ ਵੱਧ ਹੋਵੇ ਹੋ ਸਕਦਾ।
ਜੀ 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 ਤਾਂ ਤੁਸੀਂ ਦੇਖ ਸਕਦੇ ਹੋ
ਹਾਂਜੀ।
ਜੀ ਸਾਹਿਬ, ਦਿਖਾਓਗੇ ਯਾਰ?
ਕਿ ਟਰਾਂਸਫਾਰਮਰ ਦੇ ਵਿੱਚੋਂ ਜਿਹੜਾ ਹੈਗਾ ਤੇਲ ਚੋਰੀ ਕੀਤਾ ਜਾ ਰਿਹਾ ਸੀਗਾ ਬਿਜਲੀ ਦੇ ਟਰਾਂਸਫਾਰਮਰ ਦੇ ਵਿੱਚੋਂ। ਤਾਂ ਇਹ ਲੋਕਾਂ ਨੂੰ ਇੱਥੋਂ ਕਾਬੂ ਕੀਤਾ ਹੈ। ਤਾਂ ਇਹ ਕੰਟੇਨਰ ਹੈ ਜਿਹੜਾ ਕੰਟੇਨਰ ਦੇ ਰਾਹੀਂ ਜਿਹੜਾ ਹੈਗਾ ਇਹ ਜਿਹੜਾ ਇਹ ਕੰਟੇਨਰ ਹੈ, ਇਹ ਦੇ ਵਿੱਚ ਜਿਹੜਾ ਹੈਗਾ ਇਹ ਤੇਲ ਲੈ ਕੇ ਜਾਂਦੇ ਸੀ ਔਰ ਇਸ ਦਾ ਕੰਟੇਨਰ ਦਾ ਓਹਲਾ ਵੀ ਕਰ ਲੈਂਦੇ ਸੀਗੇ। ਤਾਂ ਸ਼ਾਰਟ ਕਰ ਲਾ, ਕੰਟੇਨਰ ਦਾ ਓਹਲਾ ਵੀ ਕਰ ਲੈਂਦੇ ਸੀ। ਤਾਂ ਇਹ ਵਿਅਕਤੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਸ਼ਾਰਟ ਕਰ, ਉਹਦੇ ਸ਼ਾਰਟ ਕਰ ਯਾਰ, ਕੀ ਕਰਦਾ ਯਾਰ, ਉਹਨੂੰ ਵੇਚਣਾ ਲੈ ਬਾਪੂ, ਹੁਣ ਰਹਿੰਦੇ ਰਹਿੰਦੇ ਹੁਣ ਕਰ ਕਰ ਹੁਣ ਕਰ ਕਰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕੰਟੇਨਰ ਹੈ, ਇਸ ਕੰਟੇਨਰ ਨਾਲ ਓਹਲਾ ਕਰਕੇ ਤੇਲ ਚੋਰੀ ਕੀਤਾ ਜਾਂਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਤਾਂ ਇਸ ਕੰਟੇਨਰ ਦੇ ਨਾਲ ਜਿਹੜਾ ਹੈਗਾ ਓਹਲਾ ਕਰਕੇ ਟਰਾਂਸਫਾਰਮਰ ਚੋਰੀ ਕੀਤੀ ਜਾਂਦੀ ਸੀ, ਤੁਸੀਂ ਦੇਖ ਸਕਦੇ ਹੋ।
ਖੇਪ ਜਿਹੜੀ ਕੀ ਹੈ ਤੇਲ ਦੇ ਟਰਾਂਸਫਾਰਮਰ ਤੋਂ ਤੇਲ ਕੱਢ ਕੇ ਚੋਰੀ,
ਇਹ ਟੈਂਕੀ ਪਈ ਹੈ ਤੇ ਜਿਸ ਦੇ ਵਿੱਚ ਤੇਲ ਜਿਹੜਾ ਪਾਇਆ ਜਾਂਦਾ ਸੀ, ਬਿਜਲੀ ਵਾਲਾ ਟਰਾਂਸਫਾਰਮਰ ਦੇ ਵਿੱਚੋਂ ਜਿਹੜਾ ਹੈਗਾ ਤੇਲ ਕੱਢਿਆ ਜਾਂਦਾ ਸੀਗਾ। ਇਹ ਬੰਦਾ ਜਿਹੜਾ ਜਿਹਨੂੰ ਫੜਿਆ ਹੋਇਆ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਕੰਟੇਨਰ ਹੈ, ਇਹ ਦੱਸਿਆ ਜਾ ਰਿਹਾ ਕਿ ਕਾਰਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਜਿਹੜੇ ਹੈਗੀਆਂ ਲੋਡ ਕਰਕੇ, ਜਿਵੇਂ ਕਾਰਾਂ ਜਿਹੜੀਆਂ ਹੈਗੀਆਂ ਕੰਪਨੀਆਂ ਨੂੰ ਜਾਂਦੀਆਂ, ਤਾਂ ਉਹ ਗੱਡੀ ਇਹ ਜਿਹੜੇ ਹੈਗੇ ਇਹਦਾ ਕਨੈਕਟਰ ਜਿਹੜਾ ਹੈਗਾ ਉਹ ਗੁਰਦਾਸਪੁਰ ਤੋਂ ਦੱਸਿਆ ਜਾ ਰਿਹਾ। ਜਿਹੜਾ ਇਹਦਾ ਡਰਾਈਵਰ ਹੈ ਉਹ ਠਾੜਾ ਮੋੜ, ਫਰੀਦਕੋਟ ਦਾ ਪਿੰਡ ਠਾੜਾ ਮੋੜ ਹੈ, ਉੱਥੋਂ ਹੈ। ਤਾਂ ਬਿਜਲੀ ਟਰਾਂਸਫਾਰਮ ਦਾ ਜਿਹੜਾ ਹੈਗਾ ਤੇਲ ਚੋਰੀ ਕਰਦੇ ਸੀ ਇਹ ਵਿਅਕਤੀ, ਤੇ ਕਹਿੰਦੇ ਹਜ਼ਾਰਾਂ ਰੁਪਏ ਦਾ ਤੇਲ ਵੇਚ ਚੁੱਕੇ ਆ। ਉਹ ਖੁਦ ਬੋਲੇ ਆ ਵੀ ਹਜ਼ਾਰਾਂ ਰੁਪਏ ਦਾ ਤੇਲ ਅਸੀਂ ਜਿਹੜਾ ਹੈਗਾ ਉਹ ਵੇਚ ਚੁੱਕੇ ਆ। ਬਰਗਾੜੀ, ਪਿੰਡ ਬਰਗਾੜੀ ਕੋਈ ਢਾਬਾ ਹੈ, ਉੱਥੇ ਤੇਲ ਵੇਚਦੇ ਸੀ 50 ਰੁਪਏ ਲੀਟਰ। ਤਾਂ ਇਹਨੂੰ ਕਾਬੂ ਕਰ ਲਿਆ ਗਿਆ। ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ, ਪੁਲਿਸ ਨੂੰ ਜਿਹੜਾ ਹੈਗਾ ਇਹਨਾਂ ਨੇ ਦੱਸਿਆ ਹੈ। ਦੇਖ ਸਕਦੇ ਹੋ ਤੁਸੀਂ, ਇੱਕ ਇਹ ਬੰਦਾ ਗੁਰਦਾਸਪੁਰ ਦਾ ਦੱਸਿਆ ਜਾ ਰਿਹਾ, ਜਿਹੜਾ ਇਹ ਪਿਛਲਾ ਬੰਦਾ ਇਹ ਜਿਹੜਾ ਹੈਗਾ ਇਹ ਪਿੰਡ ਠਾੜੇ ਮੋੜ ਦਾ ਦੱਸਿਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਸਾਫੇ ਵਿੱਚ ਹੋਣੇ ਚਾਹੀਦੇ ਕਲੀਅਰ। ਤਾਂ ਤੁਸੀਂ ਦੇਖ ਸਕਦੇ ਹੋ।
ਸਾਡਾ ਇੱਕ ਛੋਟਾ ਟਰਾਂਸਫਾਰਮ ਲਗਭਗ 10 ਦੇ ਟਰਾਂਸਫਾਰਮ ਦੀ ਕੀਮਤ ਵੀ 60,000 ਰੁਪਈਆ ਅੱਜ ਦੀ ਡੇਟ 'ਚ।
ਤੇ ਜਿਹੜੇ
ਬਿਜਲੀ ਬੋਰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਕਿਸਾਨ ਭਰਾ ਨੇ ਉਹ ਜਦੋਂ ਕੰਪਲੇਂਟ ਲੈ ਕੇ ਆਉਂਦੇ ਨੇ ਤੇ ਉਹਨਾਂ ਲਈ ਵੀ ਦਿੱਕਤ ਆ।
ਹਾਂਜੀ ਹਾਂਜੀ, ਉਹਨਾਂ ਦੀ ਵੀ ਖੱਜਲ ਖੁਆਰੀ ਬਹੁਤ ਹੁੰਦੀ ਹੈ, ਕਿਸਾਨ ਭਰਾਵਾਂ ਦੀ ਵੀ ਖੱਜਲ ਖੁਆਰੀ ਬਹੁਤ ਹੁੰਦੀ ਹੈ।
ਦੇਖ ਸਕਦੇ ਹੋ ਕੋਟਕਪੂਰਾ ਵਿੱਚ ਵੀ ਪੰਜਾਬ।
ਇਹ ਜੇ ਆਪਣਾ ਕਰੀ ਦੁਬਾਰਾ ਕੌਣ ਕਰੀ ਜੈਸੇ ਟਰੈਕ, ਤੁਸੀਂ ਟਰੈਕ ਕਿਵੇਂ ਲਾਇਆ ਇਹਦਾ, ਫੜਿਆ ਕਿਵੇਂ ਗਏ?
ਟਰੈਕ ਤਾਂ ਨਹੀਂ ਸਰ ਕੋਈ ਲਾਇਆ ਸੀ, ਪਰ ਉਹ ਵੀ ਜਦੋਂ ਸੁਬਾਹ ਆ ਕੇ ਕੰਪਲੇਂਟ ਆਈ ਸਾਡੇ ਕੋਲੇ, ਸਾਡੇ ਬੰਦੇ ਚੈੱਕ ਕਰਨ ਗਏ ਤੇ ਉਦੋਂ ਇਹਨਾਂ ਦਾ ਕੈਮਰਾ ਚੈੱਕ ਕੀਤਾ ਗਿਆ।
ਜੀ। ਜੀ ਜੀ ਜੀ, ਕੈਮਰੇ 'ਚ ਪਤਾ ਲੱਗਿਆ।
ਕੈਮਰੇ ਦੇ ਵਿੱਚ ਇਹ ਗੱਡੀ ਆਈ ਹੈ।
ਤੇ ਤੁਸੀਂ ਗੱਡੀ ਤੁਹਾਨੂੰ ਕਿਵੇਂ ਪਤਾ ਲੱਗਿਆ ਗੱਡੀ ਇੱਥੇ ਖੜੀ ਹੈ ਜੀ?
ਹਾਂਜੀ, ਗੱਡੀ ਜਦੋਂ ਮਾਲਕ ਇੱਧਰ ਜਾ ਰਹੇ ਸੀ ਘਰ ਨੂੰ ਤੇ ਉਹਨਾਂ ਨੇ ਦੇਖ ਲਈ, ਚੈੱਕ ਕਰ ਲਈ ਗੱਡੀ।
ਗੱਡੀ ਤੁਹਾਨੂੰ ਕਿਵੇਂ ਪਤਾ ਲੱਗਿਆ? ਜੀ। ਅੱਛਾ, ਉਹ ਕੈਮਰੇ ਵਾਲੀ ਗੱਡੀ ਪਛਾਣ ਲਈ ਉਹਨਾਂ ਨੇ।
ਹਾਂ, ਕੈਮਰੇ ਵਾਲੀ ਗੱਡੀ ਜਾਣ ਲਈ ਵੀ ਇਹ ਗੱਡੀ ਉਹੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਆਹ ਗੱਲ ਹੈ ਜੀ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਹਿਬ।
ਓਕੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਵਿਅਕਤੀ ਜਿਹੜੇ ਹੈਗੇ ਕਾਬੂ ਕੀਤੇ ਗਏ ਆ। ਜਿਹੜਾ ਹਰੀ ਸ਼ਰਟ ਵਾਲਾ ਇਹ ਗੁਰਦਾਸਪੁਰ ਦਾ ਦੱਸਿਆ ਜਾਂਦਾ, ਉਹ ਨਾਲ ਦਾ ਇਹਦਾ ਹੈਗਾ ਜਿਹੜਾ ਹੈਗਾ ਉਹ ਮੌੜ ਪਿੰਡ, ਫਰੀਦਕੋਟ ਦਾ ਪਿੰਡ ਮੌੜ ਹੈ, ਉੱਥੋਂ ਦਾ ਦੱਸਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ
ਇੱਕ ਗੁਰਦਾਸਪੁਰ ਤੋਂ ਹੈ,
ਬਿਜਲੀ ਬੋਰਡ ਜਿਹੜੇ ਹੈਗੇ ਆ ਉਹ
ਇਹ ਗੁਰਦਾਸਪੁਰ ਦੱਸਦਾ ਜੀ, ਇਹ ਗੁਰਦਾਸਪੁਰ ਦੱਸਦਾ।
ਗੁਰਦਾਸਪੁਰ, ਗੁਰਦਾਸਪੁਰ ਦਾ ਪਤਾ ਲੱਗ ਗਿਆ ਮੈਨੂੰ, ਗੁਰਦਾਸਪੁਰ ਦਾ। ਹਾਂਜੀ ਹਾਂਜੀ। ਉਹਦੇ ਵਿੱਚ ਨਾ ਗੇਟ ਖੋਲ੍ਹ ਕੇ ਬੰਦ ਕਰਦੇ ਨਹੀਂ ਲੰਮੀ ਕਿਹੜੀ ਨਾ ਉਹ ਬੰਦ ਕਰ, ਉਹਦਾ ਕੈਨੀਆਂ ਦੇ ਸ਼ਾਰਟ ਕਰਕੇ ਆ ਵਿੱਚ ਜਾ ਕੇ ਕਲੀਅਰ ਕਰੇ, ਜਮਾ ਜਮਾ ਕਲੀਅਰ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਤੇਲ ਚੋਰ ਜਿਹੜੇ ਹੈਗੇ ਆ, ਉਹ ਕਾਬੂ ਕੀਤੇ ਆ। ਤਾਂ ਮੋਬਾਈਲ ਡੇਟ ਹੈ ਇੱਥੇ, ਮੈਨੂੰ ਪਤਾ ਲੱਗੀ ਜਾਂਦਾ ਇੱਥੇ ਕਰ ਇਹਨੂੰ ਆਏ। ਬਿਜਲੀ ਵਾਲੇ ਟਰਾਂਸਫਾਰਮਰ ਦੇ ਵਿੱਚੋਂ ਤੇਲ ਚੋਰੀ ਕਰਦੇ ਸੀ, ਤਾਂ ਪੁਲਿਸ ਵੀ ਜਿਹੜੀ ਹੈਗੀ ਹੈ ਪਹੁੰਚ ਚੁੱਕੀ ਆ। ਤਾਂ ਗੱਲਬਾਤ ਕਰਦੇ ਆ। ਜਿਹੜੇ ਤੇ ਸਾਫ ਹੈ ਨਾ, ਉਹਦੇ ਟਕਾ ਕੇ ਸ਼ਾਰਟ ਕਰੀ, ਟਕਾ ਕੇ ਸਾਫ ਦੋਨਾਂ ਦੇ ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ। ਬੰਦ ਹੈ ਨਾ? ਬਣਾਈ ਵੀਡੀਓ ਮੇਰੇ ਵਿੱਚ ਆ ਜਾਊਗਾ ਮੈਂ।
ਹਾਂਜੀ ਜੀ ਸਾਹਿਬ, ਅੱਜ ਟਰੱਕ ਸਮੇਤ ਵੱਡੀ ਕਾਰਵਾਈ
ਬਿਜਲੀ ਵਾਲੇ, ਇਹ ਬਿਜਲੀ ਵਾਲੇ ਆ, ਉਹ ਜਈ ਆ। ਗੱਡੀ ਉਹਨਾਂ ਦੀ ਹੈ, ਇਹ ਡਰਾਈਵਰ ਹੈ।
ਕਰਦੇ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ।
ਇਹ ਮੇਰੇ ਸ਼ਾਰਟ ਕਰਨੇ, ਮੈਂ ਉਹਦੇ ਨਾਲ ਮੈਂ ਗੱਲ ਕਰੀ ਨਾ, ਮੇਰੇ ਸ਼ਾਰਟ ਕਰਨੇ ਸੀ ਘੋਗੂ।
ਇੱਥੇ ਨੇੜੇ ਤੇੜੇ ਪਿੰਡਾਂ 'ਚ ਬਹੁਤ ਟਰਾਂਸਫਾਰਮਰਾਂ ਦਾ ਤੇਲ ਚੋਰੀ ਹੋਇਆ, ਜੋ ਕਿ ਇਹਨਾਂ 'ਚੋਂ ਹੋਰ ਵੀ ਮਤਲਬ ਪਤਾ ਲੱਗ ਸਕਦਾ ਹੈ।
ਇਹ ਚੋਰੀ ਕਰਦੇ ਸੁਬਾਹ।
ਇਹ ਇੱਕ ਬੰਦਾ ਤਾਂ ਲੋਕਲ ਹੈ ਇਹਦੇ ਚੋਂ, ਇੱਕ ਬੰਦਾ ਗੁਰਦਾਸਪੁਰ ਦਾ।
ਅੱਛਾ ਜੀ। ਇਹ ਚੋਰੀਆਂ ਕਰਦੇ ਫਿਰ ਤੇਲ ਕੱਢਦੇ ਨਜ਼ਰ ਆ।
ਹਾਂਜੀ ਹਾਂਜੀ।
ਤੇ ਮੌਕੇ ਤੇ ਫੜਿਆ ਵੀ ਇਹਦੇ?
ਹਾਂਜੀ, ਮੌਕੇ ਤੇ ਇਹ ਵੀ ਗੱਡੀ ਖੜੀ। ਹਾਂਜੀ, ਇੱਥੇ ਜਿਹੜੇ ਸਾਰੇ ਸੰਦ ਪਏ ਆ, ਤੇਲ ਪਏ ਰੜੀ ਦਾ ਵਿੱਚ ਪੈਪ ਲੱਗੀ ਹੈ ਜਿਹਦੇ ਨਾਲ ਪਾ ਕੇ ਗੱਡੀ ਨਾਲ ਟਰਾਂਸਫਾਰਮਰ ਸਾਡਾ ਲੱਗਾ, ਗੱਡੀ ਨਾਲ ਲਾ ਕੇ ਤੇਲ ਇਹਨਾਂ ਨੂੰ ਰੋਡ ਤੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਂਸਫਾਰਮ ਦੇ ਵਿੱਚੋਂ ਤੇਲ ਚੋਰੀ ਕਰਨ ਵਾਲੇ ਡਰਾਈਵਰਾਂ ਨੂੰ ਕਾਬੂ ਕੀਤਾ। ਇੱਕ ਵਾਰੀ
ਭਾਈ ਸਾਈਡ ਹੋਇਓ।
ਉਹ ਚੱਲ ਬਾਈ, ਚੱਲ ਯਾਰ। ਹਰਮਨ, ਹਰਮਨ, ਇੱਥੋਂ ਤੁਰੇ ਨੇ, ਸ਼ਾਰਟ ਕਰੀ ਵਿੱਚ ਆਵੇ, ਪੁਲਿਸ ਵਾਲਾ ਵਿੱਚ ਆਵੇ ਇਹਦੇ। ਇੱਕ ਵਾਰੀ ਕੋਲੇ ਕਰ ਲੈ, ਕੋਲੇ ਕਰ ਲੈ ਇੱਕ ਵਾਰੀ। ਤਾਂ ਪੁਲਿਸ ਵਾਲੇ ਪਹੁੰਚੇ ਆ, ਤਾਂ ਇਹਨਾਂ ਨੂੰ ਥਾਣੇ ਲੈ ਕੇ ਜਾਣਗੇ। ਗੱਡੀ ਦਾ ਨੰਬਰ ਦਿਖਾ ਦਿਓ, ਗੱਡੀ ਦਾ ਨੰਬਰ ਦਿਖਾ ਦਿਓ। ਟਰਾਂਸਫਾਰਮ ਦਾ ਤੇਲ ਚੋਰੀ ਕਰਦੇ ਸੀਗੇ, ਤਾਂ ਬਿਜਲੀ ਮਹਿਕਮੇ ਵਾਲਿਆਂ ਨੇ ਇਹਨਾਂ ਨੂੰ ਕਾਬੂ ਕੀਤਾ, ਪਾਵਰ ਹਾਊਸ ਵਾਲਿਆਂ ਨੇ।
ਆ ਇਹਨਾਂ ਦੇ ਆ ਜੀ ਡਾਕੂਮੈਂਟ ਸਾਰਾ ਕੁਝ। ਹਾਂਜੀ, ਮੋਬਾਈਲ ਤੇ ਆਹ ਸੀਗੇ। ਇੱਕ ਹੋਰ ਹੈ।
ਇੱਕ ਵਾਰੀ ਕੱਟ ਲਾ ਦੇ, ਇੱਕ ਵਾਰੀ ਕੱਟ ਲਾ ਦੇ। ਜੋ ਗੱਡੀ ਤੁਰ ਪਈ ਉਦੋਂ ਕਰੀ।
ਇਹਦਾ ਦੂਜੇ ਬਾਈ ਦਾ ਮੋਬਾਈਲ।
ਗੱਡੀ ਜਦੋਂ ਤੁਰੀ ਉਦੋਂ ਇੱਥੇ ਕਰ ਲਈ, ਬਾਅਦ 'ਚ ਪਿੱਛੋਂ ਕਰ ਲਈ।
ਉਹ ਭੱਜ ਗਿਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਦੇ ਟਰਾਂਸਫਾਰਮਰ ਦੇ ਵਿੱਚੋਂ ਤੇਲ ਜਿਹੜਾ ਹੈਗਾ ਚੋਰੀ ਕੀਤਾ ਜਾਂਦਾ ਸੀ, ਤਾਂ ਉਸ ਬੰਦੇ ਨੂੰ ਜਿਹੜਾ ਹੈਗਾ ਬਿਜਲੀ ਮਹਿਕਮੇ ਵਾਲਿਆਂ ਨੇ CCTV ਰਾਹੀਂ ਜਿਹੜਾ ਹੈਗਾ ਕਾਬੂ ਕੀਤਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਬਿਜਲੀ ਟਰਾਂਸਫਾਰਮਰ 'ਚੋਂ ਤੇਲ ਚੋਰੀ ਕਰਦੇ ਸੀ ਇਹ ਕੈਂਟਰ ਵਾਲੇ, ਹਾਂ, ਕੰਟੇਨਰ ਵਾਲੇ। ਜੈ ਸਾਹਿਬ ਲਓ। ਜੇ ਤੁਰੀ ਉਦੋਂ ਕਰੀ। ਖਤਮ ਕਹਾਣੀ, ਕਹਾਣੀ ਖਤਮ ਆ। ਆਪਣਾ ਮੋਟਰਸਾਈਕਲ ਕਿੱਧਰ, ਗੱਡੀ ਇੱਧਰ ਕਰ, ਸਟਾਰਟ ਕਰ ਲਈ ਉੱਥੇ ਜਾ ਕੇ ਫਿਰ। ਜਾਣ ਦੇ, ਜਾਣ ਜਾਣ, ਚਲੋ ਚਲੋ ਬਾਈ, ਚਲੋ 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 ਚਲੋ। ਅੱਗੇ ਆ ਜਾ, ਅੱਗੇ ਅੱਗੇ ਆ ਜਾ, ਅੱਗੇ ਅੱਗੇ। ਇੱਧਰ ਦੂਰ ਰਹਿ ਮਾੜਾ ਜਿਹਾ, ਇੱਥੋਂ ਕਰ, ਇੱਥੋਂ। ਤਾਂ ਪੁਲਿਸ ਜਿਹੜੀ ਹੈਗੀ ਆ ਕੰਟੇਨਰ ਨੂੰ ਥਾਣੇ ਲੈ ਕੇ ਜਾਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੰਟੇਨਰ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਇੱਕ ਕੰਟੇਨਰ ਜੋ ਗੱਡੀਆਂ ਲੋਡ ਕਰਨ ਦਾ ਕੰਮ ਕਰਦਾ ਹੈ, ਤਾਂ ਉਸ ਵੱਲੋਂ ਜਿਹੜਾ ਹੈਗਾ ਟਰਾਂਸਫਾਰਮਰ ਦੇ ਤੇਲ ਜਿਹੜੇ ਹੈਗੇ ਚੋਰੀ ਕੀਤੇ ਜਾ ਰਹੇ ਸੀ। ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕੰਟੇਨਰ ਦੇ ਡਰਾਈਵਰ ਵੱਲੋਂ, ਮਾਈਕ ਵੀ ਲੱਗਿਆ ਹੋਇਆ ਇਹਨੂੰ, ਕੰਟੇਨਰ ਦੇ ਡਰਾਈਵਰ ਵੱਲੋਂ ਤੇਲ ਚੋਰੀ ਕੀਤਾ ਜਾਂਦਾ ਸੀਗਾ। ਜਿਹੜਾ ਡਰਾਈਵਰ ਹੈ ਉਹ ਪਿੰਡ ਮੌੜਾ ਦਾ ਸੀ ਔਰ ਉਸ ਦਾ ਨਾਲ ਕਨੈਕਟਰ ਹੈ ਉਹ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਜਿਸ ਨੂੰ ਬਿਜਲੀ ਦਫ਼ਤਰ ਵਾਲਿਆਂ ਨੇ ਕਾਬੂ ਕੀਤਾ ਤੇ ਜਿਨ੍ਹਾਂ ਵੱਲੋਂ ਖੁਦ ਕਿਹਾ ਜਾ ਰਿਹਾ ਹੈ ਕਿ ਅਸੀਂ ਤੇਲ ਚੋਰੀ ਕਰਕੇ ਕੋਈ ਬਰਗਾੜੀ ਦੇ ਵਿੱਚ ਹੋਟਲ ਹੈ ਉੱਥੇ ਵੇਚਦੇ ਸੀ 50 ਰੁਪਏ ਲੀਟਰ। ਤੋਂ ਦੇਖਣਾ ਹੋਵੇਗਾ ਕਿ ਇਹਨਾਂ ਦੇ ਉੱਪਰ ਕਿਹੋ ਜਿਹੀ ਕਾਰਵਾਈ ਹੋਏਗੀ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਦੋਂ ਬਿਜਲੀ ਦੇ ਟਰਾਂਸਫਾਰਮਰ ਬੰਦ ਹੋ ਜਾਂਦੇ ਆ ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਜ਼ਰੂਰ ਅਖਿਆਈ ਆਉਂਦੀ ਹੈ। ਕੈਮਰਾ ਪਰਸਨ ਗੌਤਮ ਦੇ ਨਾਲ ਮੈਂ ਸੁਨੀਲ ਚੰਦਰ, ਕੋਟਕਪੂਰਾ।